ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਭਗਵੰਤ ਮਾਨ ਦੀ ਸਰਕਾਰ ਨੇ ਤੇ ਕੇਜਰੀਵਾਲ ਦੀ ਸਰਕਾਰ ਨੇ ਜਿਵੇਂ ਭਾਨੇ ਸਿੱਧੂ ਤੇ ਝੂਠੇ ਪਰਚੇ ਪਾ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਨਿੱਤ ਨਵਾਂ ਪਰਚਾ ਪਾ ਕੇ। ਇਹੀ ਗੱਲ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਸੋ ਕਰਾ ਦਿੱਲੀ ਰਹੀ ਹੈ, ਕਰ ਸਾਡੇ ਆਪਦੇ ਰਹੇ ਨੇ, ਆਪਦਿਆਂ ਤੋਂ ਕਰਾ ਰਹੀ ਹੈ। ਦੀਪ ਸਿੱਧੂ ਨੇ ਇਹੀ ਕਿਹਾ ਸੀ, ਕਰਾਊ ਦਿੱਲੀ, ਕਰਾਊ ਸਾਡਿਆਂ ਤੋਂ। ਅੱਜ ਸੋ ਭਗਵੰਤ ਮਾਨ ਤੋਂ ਅੱਜ ਉਹ ਜਿਹੜਾ ਦਿੱਲੀ ਸਰਕਾਰ ਦਾ ਕਠਪੁਤਲੀ ਬਣ ਕੇ ਚੱਲ ਰਿਹਾ ਹੈ, ਇਹ ਦੀਪ ਸਿੱਧੂ ਨੇ ਜਿਉਂਦੇ ਜੀ ਇਹ ਗੱਲਾਂ ਕਹੀਆਂ। ਸ਼ਾਇਦ ਕਿਤੇ ਨਾ ਕਿਤੇ ਜਿਹੜੀਆਂ ਦੀਪ ਦੀਆਂ ਸਾਰੀਆਂ ਗੱਲਾਂ ਅੱਜ ਸਾਹਮਣੇ ਆ ਰਹੀਆਂ ਨੇ। ਸੋ ਇੱਕ ਦੂਜੇ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਇੱਥੇ ਵੀ ਮੈਂ ਗੱਲ ਰੱਖ ਦਿਆਂ, ਪਰ ਜੇ ਦੀਪ ਸਿੱਧੂ ਦਾ ਉਸ ਟਾਈਮ ਤੇ ਅਸੀਂ ਸਾਥ ਦਿੱਤਾ ਹੁੰਦਾ ਤਾਂ ਦੀਪ ਸਿੱਧੂ ਤੋਂ ਕੰਨੀ ਨਾ ਕਤਰਾਉਂਦੇ, ਪਿੱਛੋਂ ਪੈਰ ਨਾ ਮੋੜਦੇ। ਹੋ ਸਕੇ ਜਿਹੜੀ ਦੀਪ ਨਾਲ ਜਿਹੜਾ ਘਟਨਾ ਵਰਤੀ ਹੈ, ਉਹ ਹੋ ਸਕੇ ਨਾ ਵਰਤਦੀ। ਅੱਜ ਜੇ ਉਸ ਟਾਈਮ ਤੇ ਦੀਪ ਸਿੱਧੂ ਨਾਲ ਖੜਦੇ, ਹੋ ਸਕੇ ਜਿਹੜਾ ਦੀਪ ਸਿੱਧੂ ਨੂੰ ਜਿਹੜਾ ਮਤਲਬ ਸਰਕਾਰ ਨੇ, ਸੈਂਟਰ ਸਰਕਾਰ ਮਿਲ ਕੇ, ਪੰਜਾਬ ਸਰਕਾਰ ਜਿਹੜੀ ਮਿਲ ਕੇ ਦੀਪ ਸਿੱਧੂ ਨੂੰ ਕਤਲ ਕਰਵਾਇਆ ਗਿਆ, ਹੋ ਸਕੇ ਉਹ ਘਟਨਾ ਦੀਪ ਨਾਲ ਨਾ ਵਰਤਦੀ, ਜੇ ਦੀਪ ਦਾ ਉਸ ਟਾਈਮ ਤੇ ਸਾਥ ਦਿੱਤਾ ਹੁੰਦਾ। ਕਿਤੇ ਨਾ ਕਿਤੇ ਇਸ ਗੱਲ ਦਾ ਸਾਨੂੰ ਦੁੱਖ ਜ਼ਰੂਰ ਹੈ, ਪਰ ਲੱਖ ਮਤਭੇਦ ਹੋਣਗੇ, ਪਰ ਜਿੱਥੇ ਕੋਈ ਪੰਜਾਬ ਦੇ ਨੌਜਵਾਨ ਪੰਜਾਬ ਦੀ ਗੱਲ ਕਰੂਗਾ ਕੋਈ, ਚਾਹੇ ਭਾਨਾ ਸਿੱਧੂ ਹੋਵੇ, ਚਾਹੇ ਲੱਖਾ ਸਿਧਾਣਾ ਹੋਵੇ, ਚਾਹੇ ਹੋਰ ਵੀ ਮੇਰੇ ਵੀਰ ਨੌਜਵਾਨ ਬਾਬਾ ਬਖਸ਼ੀਸ਼ ਹੋਵੇ, ਤਾਂ ਹੋਰ ਵੀ ਜਿਹੜੇ ਨੌਜਵਾਨ ਜਿਹੜੇ ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕਰੂ, ਭਾਈ ਅੰਮ੍ਰਿਤਪਾਲ ਹੋਵੇ ਤੇ ਭਾਈ ਬਸੰਤ ਸਿੰਘ ਦੌਲਤਪੁਰਾ, ਕੁਲਵੰਤ ਸਿੰਘ ਰਾਓਕੇ, ਭਾਈ ਪਪਲਪ੍ਰੀਤ, ਹੋਰ ਵੀ ਜਿਹੜੇ ਨੌਜਵਾਨ ਜਿਹੜੇ ਸਾਥੀ ਨੇ ਉਹਨਾਂ ਦੇ, ਜਿਹੜੀ ਭਗਵੰਤ ਮਾਨ ਬੁੱਚੜ ਸਰਕਾਰ ਨੇ, ਭਗਵੰਤ ਮਾਨ ਦੀ ਕੇਜਰੀਵਾਲ ਦੀ ਸਰਕਾਰ ਨੇ ਪੰਜਾਬ ਦੇ ਨੌਜਵਾਨ ਜਿਹੜੇ ਨਸ਼ਾ ਛੁਡਾ ਕੇ, ਪੰਜਾਬ ਦੇ ਨੌਜਵਾਨੀ ਨੂੰ ਚਿੱਟਾ ਛੁਡਾ ਕੇ ਇੱਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਵੱਲ, ਅਨੰਦਪੁਰ ਸਾਹਿਬ ਵੱਲ ਮੁੱਖ ਕਰਾ ਰਹੇ ਸੀ, ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾ ਰਹੇ ਸੀਗੇ। ਉਹ ਲੱਖਾਂ ਮਾਵਾਂ ਦੇ ਪੁੱਤ ਬਚਾ ਰਹੇ ਸੀਗੇ, ਭੈਣਾਂ ਦੇ ਵੀਰ ਬਚਾ ਰਹੇ ਸੀਗੇ। ਅੱਜ ਇਹ ਸਰਕਾਰ ਤੇ ਪਹਿਲਾਂ ਵਾਲੀਆਂ ਸਰਕਾਰ, ਇਹ ਅਵਤਾਰ ਸਿੰਘ ਖੰਡੇ ਦੀ ਕਤਲ ਹੈ, ਹਰਦੀਪ ਸਿੰਘ ਨਿੱਜਰ ਦੀ ਕਤਲ ਹੈ, ਇਹ ਦੀਪ ਸਿੱਧੂ ਦੀ ਕਤਲ ਹੈ, ਸ਼ੁਭਦੀਪ ਮੂਸੇਵਾਲੇ ਦੀ ਕਤਲ ਹੈ, ਸੰਦੀਪ ਅੰਬੀਆਂ ਦੀ ਕਤਲ ਹੈ। ਜਿਵੇਂ ਕ੍ਰਿਸ਼ਨ ਤੇ ਗੁਰਜੀਤ ਦੇ ਗੋਲੀਆਂ ਮਾਰ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਸੀ ਜਦੋਂ ਹੋਈਆਂ, ਉਹ ਇੱਕ ਪ੍ਰੋਟੈਸਟ ਕਰ ਰਹੇ ਸੀ, ਉਸ ਟਾਈਮ ਤੇ ਕ੍ਰਿਸ਼ਨ ਤੇ ਗੁਰਜੀਤ ਦੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਉਦੋਂ ਬਾਦਲਾਂ ਦੀ ਸਰਕਾਰ ਸੀ। ਫਿਰ ਕੈਪਟਨ ਦੀ ਸਰਕਾਰ ਨੇ ਹੱਥ 'ਚ ਪੋਥੀਆਂ ਫੜ ਕੇ ਸੌਹਾਂ ਖਾਧੀਆਂ ਦਮਦਮਾ ਸਾਹਿਬ ਵੱਲੋਂ ਵੀ ਅਸੀਂ ਤੁਹਾਡਾ ਜਿਹੜਾ ਇਨਸਾਫ ਦਿਵਾਵਾਂਗੇ।
ਉਹ ਵੀ ਕਿਤੇ ਉਮੀਦਾਂ ਟੁੱਟੀਆਂ ਤੇ ਇਸ ਸਰਕਾਰ ਨੇ ਵਾਅਦੇ ਕੀਤੇ ਸੀ, ਇਸ ਸਰਕਾਰ ਨੇ ਵੀ ਖੂੰਜੇ ਲਾ ਕੇ ਰੱਖ ਤੇ ਜਿਹੜੇ ਪੰਜਾਬ ਦੇ ਨੌਜਵਾਨ ਸੀਗੇ। NSA ਵਰਗੇ ਕਾਨੂੰਨ ਲਾ ਕੇ ਪੰਜਾਬ ਦੇ ਨੌਜਵਾਨ, ਜਿਹੜਾ ਕਾਨੂੰਨ ਕਿਤੇ ਅੰਗਰੇਜ਼ਾਂ ਵੇਲੇ ਬਣਿਆ ਸੀ, ਸੋ ਉਹ ਕਾਨੂੰਨ ਚੱਕ ਕੇ ਭਗਵੰਤ ਮਾਨ ਦੀ ਸਰਕਾਰ 'ਚ ਜੋ ਕਾਰਗੁਜ਼ਾਰੀਆਂ ਹੁਣ ਹੋ ਰਹੀਆਂ ਨੇ, ਪੰਜਾਬ ਦੇ ਨੌਜਵਾਨ ਜੋ ਅੱਜ ਜਿਹੜੇ ਚਿੱਟਾ ਖਾ ਕੇ, ਟੀਕੇ ਲਾ ਕੇ ਮਰ ਰਹੇ ਨੇ ਪੰਜਾਬ ਦੇ ਨੌਜਵਾਨ, ਭਾਈ ਅਵਤਾਰ ਸਿੰਘ, ਇਹ ਸਰਕਾਰ ਭਾਈ ਅਵਤਾਰ ਸਿੰਘ ਖੰਡੇ ਦੀ ਕਤਲ ਹੈ, ਹਰਦੀਪ ਸਿੰਘ ਨਿੱਜਰ ਦੀ ਕਤਲ ਹੈ, ਦੀਪ ਸਿੱਧੂ ਦੀ ਕਤਲ ਹੈ, ਸ਼ੁਭਦੀਪ ਮੂਸੇਵਾਲੇ ਦੀ ਕਤਲ ਹੈ, ਸੰਦੀਪ ਅੰਬੀਆਂ ਦੀ ਕਤਲ ਹੈ। ਜਿਹੜੇ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਸਰਿੰਜਾਂ ਟੀਕੇ ਲਾ ਕੇ, ਚਿੱਟਾ ਖਾ ਕੇ ਹਰ ਰੋਜ਼ ਕੋਈ ਗਿਣਤੀ ਨਹੀਂ ਮੌਤਾਂ ਹੋ ਰਹੀਆਂ ਨੇ, ਇਹ ਉਹਨਾਂ ਨੌਜਵਾਨਾਂ ਦੀ ਕਤਲ ਹੈ। ਪਰ ਇਹਨਾਂ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ ਭਾਈ ਭਾਨੇ ਸਿੱਧੂ ਤੇ, ਤੇ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਤੇ ਅਸਾਮ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜੇ ਗਏ। ਜੇ ਉਹਨਾਂ ਤੇ ਪਹਿਲੀ ਗੱਲ ਤਾਂ ਕੋਈ ਗੈਰ ਕਾਨੂੰਨੀ ਰੱਖੀ ਗਏ, ਉਹ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾ ਰਹੇ ਸੀਗੇ, ਪੰਜਾਬ ਦੇ ਨੌਜਵਾਨੀ ਨੂੰ ਬਚਾ ਰਹੇ ਸੀਗੇ। ਅੰਮ੍ਰਿਤਪਾਲ ਨੇ ਕੋਈ ਥਾਣੇ ਤੇ ਬੰਬ ਸਿੱਟੇ ਨੇ, ਕੋਈ ਅੱਗਾਂ ਲਾਈਆਂ ਨੇ? ਸੋ ਉਹ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀਗਾ, ਉਹਨਾਂ ਨੂੰ ਗਲ ਪਿੱਟ ਲਾਇਆ, ਉਹਨਾਂ ਨੂੰ ਗਲ ਲਾਉਣ ਦੀ ਗੱਲ ਕੀਤੀ। ਇਹਨਾਂ ਨੇ NSA ਕਾਨੂੰਨ ਲਾ ਕੇ ਅਸਾਮ ਦੀਆਂ ਜੇਲ੍ਹਾਂ 'ਚ ਭੇਜੇ। ਇਹ ਬੁੱਚੜ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਕੇਜਰੀਵਾਲ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਢਾ ਰਹੀ ਹੈ। ਸਾਡੇ 'ਚ ਆਪ ਦੀ ਲੱਖ ਮਤਭੇਦ ਹੋ ਸਕਦੇ ਨੇ, ਪਰ ਜਿੱਥੇ ਪੰਜਾਬ ਦੀ ਪੰਜਾਬੀਅਤ ਦੀ ਗੱਲ ਹੁੰਦੀ ਹੈ, ਪਾਣੀਆਂ ਦੀ ਗੱਲ ਆਉਂਦੀ ਹੈ, ਪੰਜਾਬੀ ਮਾਂ ਬੋਲੀ ਦੀ ਗੱਲ ਹੁੰਦੀ ਹੈ, ਪਰ ਜੇ ਅਸੀਂ ਇੱਕ ਦੂਜੇ ਤੇ ਚਿੱਕੜ ਸਿੱਟਦੇ ਰਵਾਂਗੇ, ਸ਼ਾਇਦ ਉਹ ਸੈਂਟਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਏਜੰਸੀਆਂ ਹੋਣ, ਖੁਫੀਆ ਏਜੰਸੀਆਂ ਹੋਣ, ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਚੁਣ ਚੁਣ ਕੇ ਮਾਰ ਰਹੀਆਂ ਨੇ, ਮਰਡਰ ਕਰਵਾ ਰਹੀਆਂ ਨੇ। ਪਰ ਕਿਤੇ ਨਾ ਕਿਤੇ ਇਹ ਸਾਨੂੰ ਅੰਜਾਮ ਅੱਗੇ ਲੰਮਾ ਭੁਗਤਣਾ ਪਵੇਗਾ ਜੇ ਨਾ ਇੱਕ ਦੂਜੇ ਦਾ ਸਾਥ ਦਿੱਤਾ। ਸਾਡੇ ਆਪ ਦੀ ਲੱਖ ਮਤਭੇਦ ਹੋ ਸਕਦੇ ਨੇ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਪੰਜਾਬ ਦੀ ਗੱਲ ਆਉਂਦੀ ਹੈ, ਕੋਈ ਪੰਜਾਬ ਦਾ ਨੌਜਵਾਨ ਉੱਠਦਾ ਹੈ, ਸਾਡਾ ਫਰਜ਼ ਬਣਦਾ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਕਈ ਵੀਰ ਮੇਰੇ ਇਹ ਗੱਲ ਸਵਾਲ ਕਰਦੇ ਨੇ ਵੀ ਦੀਪ ਸਿੱਧੂ ਦਾ ਉਸ ਟਾਈਮ ਤੇ ਜੇ ਅਸੀਂ ਸਾਥ ਦਿੱਤਾ ਹੁੰਦਾ, ਨਾ ਪਿੱਛੇ ਪੈਰ ਮੋੜਦੇ, ਪਰ ਦੀਪ ਸਿੱਧੂ ਦਾ ਕਤਲ ਨਹੀਂ ਸੀ ਹੋਣਾ। ਉਸ ਟਾਈਮ ਤੇ ਉਸ ਨੌਜਵਾਨ ਦਾ, ਮੇਰੇ ਵੀਰ ਦੀਪ ਸਿੱਧੂ ਦਾ ਅਸੀਂ ਉਹ ਸਾਥ ਨਹੀਂ ਦਿੱਤਾ। ਜਿਹੜੇ ਕਿਤੇ ਨਾ ਕਿਤੇ ਅੱਜ ਖਮਿਆਜੇ ਕਹਿ ਸਕਦੇ ਹਾਂ, ਜੋ ਅੱਜ ਘਟਨਾਵਾਂ ਪਰਚੇ ਪਾਉਣ ਦੀ ਗੱਲ, ਚਾਹੇ ਭਾਨੇ ਸਿੱਧੂ ਤੇ ਹੋਵੇ, ਚਾਹੇ ਲੱਖੇ ਸਿਧਾਣੇ ਤੇ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰੇ ਤੇ ਪਰਚੇ ਹੋਣ, ਜਿਹੜੇ ਪੁਰਾਣੇ ਚੱਕ ਕੇ ਉਹਨਾਂ ਤੇ ਪਾ ਕੇ ਉਹਨਾਂ ਨੂੰ ਬੰਦ ਕੀਤਾ ਗਿਆ। ਜੇ ਉਸ ਟਾਈਮ ਤੇ ਦੀਪ ਸਿੱਧੂ ਦਾ ਸਾਥ ਦਿੰਦੇ, ਹੋ ਸਕੇ ਆਹ ਦਿਨ ਸਾਨੂੰ ਦੇਖਣੇ ਨਾ ਪੈਂਦੇ। ਸੋ ਇੱਕ ਦੂਜੇ ਨਾਲ ਮੋਢੇ ਨਾਲ ਲਾ ਕੇ ਮੋਢਾ ਖੜੀਏ। ਸੋ ਭਾਨੇ ਸਿੱਧੂ ਨੂੰ 3 ਤਰੀਕ ਦਾ ਜਿਹੜਾ ਹੈਗਾ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ ਹੈ ਤੇ 1 ਤਰੀਕ ਦਾ ਜਿਹੜਾ ਧੂਰੀ ਹੈ, ਉੱਥੇ ਵੀ ਸੰਗਤ ਪਹੁੰਚੇ। ਤੇ ਵਾਰ-ਵਾਰ ਆਪਣੇ ਲੱਖ ਮਤਭੇਦ ਹੋ ਸਕਦੇ ਨੇ, ਇੱਕ ਦੂਜੇ ਨਾਲ ਸਾਡਾ ਫਰਜ਼ ਬਣਦਾ ਖੜੀਏ। ਪਰ ਇਹਦਾ ਜਿਹੜਾ ਸਰਕਾਰ ਹੈ, ਇਹਦਾ ਲਾਭ ਜਦੋਂ ਚਿੱਕੜ ਸਿੱਟਦੇ ਆ ਇੱਕ ਦੂਜੇ ਤੇ, ਲਾਭ ਇਹਦਾ ਸਰਕਾਰ, ਸੈਂਟਰ ਏਜੰਸੀਆਂ, ਖੁਫੀਆ ਏਜੰਸੀਆਂ ਇਸ ਦਾ ਲਾਭ ਲੈ ਜਾਂਦੀਆਂ ਨੇ। ਆਪ ਦੀ ਘਰ ਪਰਿਵਾਰ ਦੇ ਵਿੱਚ ਵੀ ਕਈ ਵਾਰ ਲੜਾਈਆਂ ਹੋ ਜਾਂਦੀਆਂ ਨੇ, ਪਰ ਜਦੋਂ ਪੰਜਾਬ ਦੀ ਕੋਈ ਗੱਲ ਕਰਦਾ, ਸਾਡਾ ਫਰਜ਼ ਬਣਦਾ ਉਹਦੇ ਨਾਲ ਖੜਨ ਦਾ। ਸੋ ਸਾਰੇ ਨੌਜਵਾਨ ਉੱਥੇ ਜਿਹੜਾ ਧੂਰੀ ਵੀ ਪਹੁੰਚੋ 1 ਤਰੀਕ ਨੂੰ ਤੇ 3 ਤਰੀਕ ਦਾ ਜਿਹੜਾ ਸੰਗਰੂਰ ਕੋਠੀ ਦਾ ਘਿਰਾਓ ਕਰਨਾ ਹੈ। ਇਸ ਬੁੱਚੜ ਸਰਕਾਰ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਅਸਾਮ ਦੀ ਜੇਲ੍ਹ 'ਚ ਭੇਜੇ ਗਏ NSA ਕਾਨੂੰਨ ਲਾ ਕੇ ਭਾਈ ਅੰਮ੍ਰਿਤਪਾਲ ਵਰਗੇ। ਉਸ ਟਾਈਮ ਤੇ ਬੋਲੇ, ਜੇ ਆਪਾਂ ਉਦੋਂ ਰੋਡ ਜਾਮ ਕਰ ਦਿੰਦੇ ਕੋਈ, ਸਾਰੇ ਮਿਲ ਕੇ, ਕੋਈ ਇਕੱਲੇ ਦਾ ਕੰਮ ਨਹੀਂ। ਇਹ ਨਾ ਬੰਦਾ ਕੋਈ ਕਹਵੇ ਵੀ ਉਹ ਫਲਾਣਾ ਇੱਕ ਜਣੀ ਮੋਢਿਆਂ ਤੇ ਵਜਨ ਚੱਕੋ। ਹਰੇਕ ਇਨਸਾਨ ਦਾ, ਹਰ ਇੱਕ ਨੌਜਵਾਨ ਦਾ, ਵੀਰ ਬਜ਼ੁਰਗ ਦਾ ਫਰਜ਼ ਬਣਦਾ ਹੈ, ਕਿਉਂਕਿ ਇਸ ਧਰਤੀ ਤੇ ਜਨਮ ਲੈਤਾ ਹੈ, ਇਸ ਦੇ ਵਸਨੀਕ ਹੈ, ਇੱਥੋਂ ਦੇ ਜੰਮੇ ਜਾਏ ਹੈ, ਇਹ ਆਪਣਾ ਫਰਜ਼ ਬਣਦਾ ਹੈ। ਜਿੰਨਾ ਵਜਨ ਕੋਈ ਮੋਢਿਆਂ ਤੇ ਚੱਕ ਸਕਦਾ, ਹਰੇਕ ਮੇਰਾ ਵੀਰ ਨੌਜਵਾਨ ਜਿੰਨਾ ਚੱਕ ਸਕਦਾ ਜ਼ਰੂਰ ਚੱਕੋ। ਪਰ ਕਿਤੇ ਨਾ ਕਿਤੇ ਜਦੋਂ ਆਪਾਂ ਇੱਕ ਦੂਜੇ ਤੇ ਚਿੱਕੜ ਸਿੱਟਾਂਗੇ, ਇਹਦਾ ਲਾਭ ਏਜੰਸੀਆਂ ਲੈ ਜਾਂਦੀਆਂ ਨੇ। ਸੋ ਅਵਤਾਰ ਸਿੰਘ ਖੰਡੇ ਦੀ ਫਿਰ ਗੱਲ ਆਉਂਦੀ ਹੈ, ਅਵਤਾਰ ਸਿੰਘ ਖੰਡੇ ਦੀ ਕਤਲ ਹੈ, ਹਰਦੀਪ ਸਿੰਘ ਨਿੱਜਰ ਦੀ ਕਤਲ ਹੈ ਤੇ ਦੀਪ ਸਿੱਧੂ ਦੀ ਕਤਲ ਹੈ, ਸਾਰੇ ਹੀ ਨੌਜਵਾਨ ਨੇ, ਸੰਦੀਪ ਅੰਬੀਆਂ ਦੀ ਕਤਲ ਹੈ, ਜਿਹੜੇ ਅੱਜ ਚਿੱਟਾ ਖਾ ਕੇ ਰੋਜ਼ ਮਰ ਰਹੇ ਨੇ, ਕੋਈ ਗਿਣਤੀ ਨਹੀਂ ਨੌਜਵਾਨਾਂ ਦੀ। ਇਹ ਸਰਕਾਰ ਉਹਨਾਂ ਦੀ ਕਤਲ ਹੈ, ਕ੍ਰਿਸ਼ਨ ਤੇ ਗੁਰਜੀਤ ਦੀ ਕਤਲ ਹੈ ਤੇ ਪੋਥੀ ਹੱਥ 'ਚ ਫੜ ਕੇ ਸਹੁੰ ਖਾਂਦੀ ਹੈ, ਉਹਦੀ ਵੀ ਕਤਲ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਸਿੱਟੇ ਗਏ, ਇਹਨਾਂ ਨੇ ਇਨਸਾਫ ਨਹੀਂ ਦਿੱਤਾ। ਸੋ ਸਾਰੀ ਸੰਗਤ ਉਸ ਦੇ ਬੰਦੀ ਸਿੰਘਾਂ ਦੀ, ਜਿਹੜੇ 32 32, 30 30 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਤੇ ਪੁਰਾਣੇ ਤਾਂ ਕੀ ਛੱਡਣੇ ਸੀ। ਕਾਨੂੰਨ ਦੇ ਤਹਿਤ ਜੇ ਤੁਸੀਂ ਕਾਨੂੰਨ ਬਣਾਏ, ਕਾਨੂੰਨ ਦੇ ਤਹਿਤ ਉਹਨਾਂ ਨੂੰ ਰਿਹਾਅ ਕਿਉਂ ਨਹੀਂ ਕੀਤਾ ਗਿਆ? ਸੋ ਨਵੇਂ ਪੁਰਾਣੇ ਤਾਂ ਕੀ ਛੱਡਣੇ ਸੀ, ਸਮਾਂ ਨਵੇਂ ਬੰਦੀ ਬਣਾਏ ਜਾ ਰਹੇ ਨੇ। ਸੋ ਬੇਅੰਤੇ ਬੁੱਚੜ ਦੀਆਂ ਲਾਈਨਾਂ ਤੇ ਕਿਤੇ ਭਗਵੰਤ ਮਾਨ ਫੇਰ ਤੁਰ ਪਿਆ, ਜਿਹੜਾ ਦੀਪ ਸਿੱਧੂ ਕਹਿੰਦਾ ਸੀ, ਕਿਤੇ ਨਾ ਕਿਤੇ ਉਹਦੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਉਹ ਅੱਜ ਉਹਨਾਂ ਦੇ ਬੋਲ ਬੋਲੇ ਹੋਏ ਇੱਕ ਇੱਕ ਅੱਜ ਤੀਰ ਬਣ ਕੇ ਜਿਹੜਾ ਸੀਨੇ ਤੇ ਕਹਿ ਸਕਦੇ ਹਾਂ, ਉਹ ਅੱਜ ਇੱਕ ਇੱਕ ਬੋਲ ਉਹਨਾਂ ਦਾ ਪਾਰ ਹੋ ਰਿਹਾ ਹੈ। ਜੋ ਕਹਿ ਕੇ ਗਏ ਸੀ, ਉਹ ਬੇਅੰਤੇ ਵਾਲੀਆਂ ਲਾਈਨਾਂ ਤੇ ਤੁਰ ਪਿਆ ਤੇ ਉਹ ਕਰਾ ਦਿੱਲੀ ਰਹੀ ਹੈ, ਕਰਾਊ ਸਾਡੇ ਵਾਲਿਆਂ ਤੋਂ। ਸੋ ਸਾਰੇ ਨੌਜਵਾਨ ਸਮਝਦਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।